ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਹੋਏ ਦੇਚ ਜਿਹੜੇ ਤਾਂ ਡਿਵੈਲਪਮੈਂਟ ਦੇ ਫੰਡਸ ਹੈ ਉਹ ਤਕਰੀਬਨ 2.5 ਕਰੋੜ ਦੇ ਹੈ ਜੀ ਇਹਦੇ ਨਾਮ ਨਾਲ ਜਿਹੜੇ ਅਸੀਂ ਪੇਦਨੀ ਤੋਂ ਸ਼ੁਰੂ ਕੀਤਾ ਤੇ 31 ਘਰਾਂ ਨੂੰ ਜਿਹੜੇ 5-5 ਮਰਲਾ 플ੌਟ ਹੋਏ ਆ ਜੀ ਇਹ ਸਾਰਿਆਂ ਨੂੰ ਦੇਣਿਆ ਸਾਰੇ ਪਿੰਡਾਂ 'ਚ ਦੇਣਿਆ 60 ਦੇ 60 ਪਿੰਡਾਂ 'ਚ ਸਾਰੇ ਪੰਜਾਬ ਦੇ ਦੇ ਰਹੇ ਆ ਜੀ ਸਾਡੇ ਜਿਹੜੀ ਸਰਕਾਰ ਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਕੀਮ ਹੈ ਸਾਰੇ ਪੰਜਾਬ 'ਚ ਦੇਣਿਆ ਲੱਖਾਂ ਲੋਕਾਂ ਨੂੰ 플ੌਟ ਮਿਲਣਿਆ ਇਸੇ ਤਰ੍ਹਾਂ ਜਿਹੜੇ ਘਰ ਬਣਾਉਣ ਦੀ ਗਰਾਂਟ ਅੱਜ ਅਸੀਂ ਖੁਰਦਵਾਲਿਆਂ ਨੂੰ ਦਿੱਤੀ ਆ 6 ਨੂੰ ਇਹ ਵੀ ਸਾਰਿਆਂ ਨੂੰ ਕੁਛ ਤਾਂ ਜੜੀਆਂ ਸਾਡੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਆ ਗਈਆਂ ਚਾਹੇ ਸਟੇਟ ਗਵਰਨਮੈਂਟ ਆ ਸੈਂਟਰ ਗਵਰਨਮੈਂਟ ਆ ਕੋਈ ਜੜੇ ਬਾਕੀਆਂ ਦੀ ਕਮੀ ਪੇਸ਼ੀ ਆ ਮੈਂ ਆਪਣੇ ਕੋਲੋਂ ਦੇਣਿਆ ਚਾਹੇ ਮੇਰੇ ਕੋਈ ਮਿੱਤਰ ਦੋਸਤ ਹੈ ਜਾਂ ਮੈਂ ਖੁਦ ਆਪਣੀ ਤਨਖਾਹ ਚੋਂ ਦੇਣਿਆ ਉਸ ਇੱਥੇ ਕਮਰਾ ਔਰ ਰਸੋਈਖਾਨਾ ਕੁਸ਼ਲਖਾਨਾ ਸਭ ਨੂੰ ਬਣਾ ਕੇ ਦੇਣਾ ਚਾਹੀਦਾ ਉਹ ਤੇ ਇਹਦੇ ਨਾਲ ਨਾਲ ਜਿਹੜੇ ਸਕੂਲ ਆ ਜਿੱਥੇ ਸਕੂਲ 12ਵੀਂ ਤੱਕ ਨਹੀਂ ਆ ਉੱਥੇ ਕੀ ਰਿਕਸ਼ਾ ਦੇਣੀ ਹੈ ਉਹਨਾਂ ਪਿੰਡਾਂ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਮੇਰਾ ਵਾਦਾ ਹੈ ਜੀ ਬੰਦਿਆਂ ਵਾਸਤੇ ਐਂਬੂਲੈਂਸ ਲਾਤੀਆਂ ਮੈਂ ਦਵਾਈਆਂ ਦੀ ਇਸੇ ਤਰ੍ਹਾਂ ਬਟਰਰੀ ਦੀ ਲਾਣੀ ਆ ਲੋਕਾਂ ਨੂੰ ਦਿੱਕਤ ਆਉਂਦੀ ਆ ਜਿਹੜਾ ਮਵੈਸ਼ ਨੂੰ ਕਿੱਥੇ ਲੈ ਕੇ ਜਾਣ ਤੇ ਪਿੰਡਾਂ ਦੇ ਟੋਬੇ ਜਿਹੜੇ ਉਹਨਾਂ ਦਾ ਨਵੀਨੀਕਰਨ ਕਰਕੇ ਪੱਕੇ ਕਰਕੇ ਉਹਦਾ ਜਿਹੜਾ ਪਾਣੀ ਆ ਥਾਪਰ ਮਾਡਲ ਬਣਾ ਕੇ ਉਹਨੂੰ ਖੇਤਾਂ ਤੱਕ ਪਾਈਪਲਾਈਨ ਪਵਾਣੀ ਆ ਤੇ ਸੋਲਿਡ ਵੇਸਟ ਮੈਨੇਜਮੈਂਟ ਸਾਰੇ ਪਿੰਡਾਂ ਚ ਕਰਨੀ ਆ ਸੋ ਇਹ ਓਵਰਆਲ ਜਿਹੜੇ ਹਰ ਪਿੰਡ ਦੇ ਵਿੱਚ ਕਰਨਾ ਅਸੀਂ ਇਹ ਨਹੀਂ ਵੀ ਮਤਲਬ ਨੇ ਕਿਹਾ ਸੀ ਕਿ ਸਾਰੇ ਜਿਹੜੇ ਸਸਦ ਸਦ ਹੈ ਉਹ ਇੱਕ ਇੱਕ ਪੁਆਇੰਟ ਜਾਂ ਦੋ ਦੋ ਪੁਆਇੰਟ ਡਰਾਪਟ ਕਰਨ ਉਹ ਵੀ ਨਹੀਂ ਹੋਇਆ ਉਹਨਾਂ ਕੋਲ ਮੈਂ 60 ਦੇ ਸੈਟ ਕਰਕੇ ਦਿਖਾਉਂਗਾ ਜੀ ਸਰਕਾਰੀ ਬੱਸਾਂ ਨੂੰ ਜਿਹੜਾ ਅੱਜ ਚੱਕਾ ਜਾਮ ਕੀਤਾ ਹੈ ਕਈ ਜਿਹੜੇ ਹੈਗੇ ਨੇ ਮੁਲਾਜ਼ਮ ਨੇ ਕੋਈ ਤੇਲ ਪਾ ਕੇ ਸਾੜਨ ਦੀ ਵੀ ਕੋਸ਼ਿਸ਼ ਕੀਤੀ ਆਪਣੇ ਉਹ ਕਿਸ ਤਰ੍ਹਾਂ ਦੇ ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟਰਾਂਸਪੋਰਟ ਵਿਸਥਾ ਉਹਨਾਂ ਨੇ ਗੱਲਬਾਤ ਕੀਤੀ ਆ ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ ਸਾਡੀ ਪਹਿਲੀ ਸਰਕਾਰ ਆ ਜਿਹੜੀ ਖੱਟਿਆਂ ਨੂੰ ਪੱਕੇ ਕਰ ਰਹੀ ਆ ਪਹਿਲਾਂ ਤਾਂ ਕੱਚਾ ਵਾਲੇ ਸੀ ਅਸੀਂ ਪੱਕਿਆਂ ਵਾਲੇ ਆ ਅਸੀਂ ਪੱਕੇ ਕਰ ਰਹੇ ਆ ਉਹਨਾਂ ਦਾ ਵੀ ਕਰਾਂਗੇ ਜਾਂ ਨਾ ਕਰੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ ਕਿਸੇ ਨੇ ਵਿਆਹ ਤੇ ਜਾਣਾ ਹੁੰਦਾ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ ਆਮ ਬੰਦੇ ਬਸਾਂ ਤੇ ਡਿਪੈਂਡਡ ਐ ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ ਸੋ ਮੈਂ ਸੋਚਿਆ ਵੀ ਇਹ ਰਿਕਸ਼ਾ ਦੇ ਦਈਏ ਬੱਚੇ ਦੀ ਪੜ੍ਹਾਈ ਦੇ ਵਿੱਚ ਵੀ ਕੋਈ ਨਾ ਹੋਣਾ ਚਾਹੀਦਾ ਬੱਚੇ ਨੇ ਇਗਜ਼ਾਮ ਦੇਣ ਜਾਣਾ ਮੀ ਆ ਕਿੜੀਆਂ ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੇ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਸੋਦੇ ਵਿੱਚ ਪੜ੍ਹਾਈ ਹੈ ਖੇਡਾਂ ਦੇ ਮੈਦਾਨ ਹੈ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੰਦਾ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਲੌਂਗ ਟਰਮ ਪਲੈਨਿੰਗ ਕਰ ਰਿਹਾ ਔਰ ਇਹ ਸਾਰਾ ਕੰਮ ਅਸੀਂ ਅਗਲੇ 2-4-5 ਸਾਲਸ ਕਰਕੇ ਦਿਖਾ ਦਾਂਗੇ। ਪੀਜੀ ਮੁੱਦੇ ਤੇ ਯੂ ਟਰਨ ਲਿਆ ਭਾਜਪਾ ਨੇ ਕਿਸ ਤਰ੍ਹਾਂ ਵੇਖਦੇ। ਪਰ ਭਾਜਪਾ ਨੇ ਕਿਸਾਨਾਂ ਤੇ ਵੀ ਯੂ ਟਰਨ ਲਿਆ ਸੀਗਾ ਜੀ ਪਰ ਮੈਂ ਉਹਨਾਂ ਨੂੰ ਟਰਸਟ ਨਹੀਂ ਕਰਦਾ। ਇਹ ਯੂ ਟਰਨ ਲੈ ਲੈਂਦੇ ਆ ਫਿਰ ਮੌਕਾ ਦੇਖ ਕੇ ਡੰਗ ਮਾਰ ਨਮਾਤਰੇ ਹੋ ਜਾ ਜਿਹੜਾ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦਾ ਗੁਰੂ ਦੀ ਰਿਸਪੈਕਟ ਨਹੀਂ ਕਰਦਾ ਸਾਡੀ ਤਾਂ ਨਹੀਂ ਕਰਦੇ ਲੇਕਿਨ ਉਹ ਗੁਰੂ ਦੀ ਵੀ ਇੱਜ਼ਤ ਮਾਣ ਨਹੀਂ ਕਰਦੇ ਬਹੁਤ badi ਗੱਲ ਹੈ ਇਹ ਉਮੀਦ ਨਹੀਂ ਸੀ ਮੈਨੂੰ ਕਿਸ ਤਰ੍ਹਾਂ ਦੇਖਦੇ ਹਾਂ ਹੜਾ ਨੇ ਹੜਾ ਨੇ ਮਾਰਿਆ ਹਾਂ ਉਹਨੂੰ ਪੈਸੇ ਨਹੀਂ ਦੇ ਰਹੇ ਉਹਦੇ ਤੇ ਰਾਜਨੀਤੀ ਕਰਨੀ ਜਾ ਰਹੀ ਹੈ ਕਿ 1600 ਕਿਸੀ 400 ਕਰੋੜ ਅਸੀਂ ਦੇ ਦਿੱਤਾ ਝੂਠ ਬੋਲੀ ਜਾ ਰਹੀ ਹੈ ਮਤਲਬ ਝੂਠ ਦਾ ਪਲੰਦ ਹੈ ਜੀ ਬੀਜੇਪੀ ਬੀਜੇਪੀ ਝੂਠ ਭਾਰਤੀ ਝੂਠਾ ਝੂਠੀ ਪਾਰਟੀ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਕਿਸਾਨਾਂ ਵਾਲ ਨਾਲ ਹੋਇਆ ਫਿਰ ਬੀਬੀ ਐਮਬੀ ਦਾ ਮੁੱਦਾ ਮੈਂ ਕਹਿੰਦਾ ਜੀ ਸਾਰੇ ਹਰ ਬੇਈਮਾਨ ਹੈ ਬੇਈਮਾਨ ਪਾਰਟੀ ਆ ਛੋਟੀ ਪਾਰਟੀ ਆ ਬਹੁਤ ਮਾੜੀ ਗੱਲ ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਘੇ ਚੋਣਾਂ ਦਾ ਜ ਐਲਾਨ ਹੋ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਹੈਗਾ ਤੁਹਾਡੇ ਅੱਗੇ ਕਿੰਨੇ ਕੁ ਲੱਗਦਾ ਵੀ ਕਿੰਨੀ ਦੇਖੋ ਮੇਰਾ ਮੇਰਾ ਜਿਹੜਾ ਧਾਰਮਧਾਰਿਆ ਸਾਰਾ ਕੰਮ ਹੈ ਜੀ ਉਹ ਲੋਕਾਂ ਨੇ ਕੰਮ ਦੇਖ ਕੇ ਵੋਟਾਂ ਪਾਣੀਆਂ ਤਾਂ ਮੈਨੂੰ ਕੋਈ ਚਿੰਤਾ ਨਹੀਂ ਜੀ ਜੇ ਕਿਸੇ ਹੋਰ ਗੱਲ ਕਰਕੇ ਜੇ ਜੇ ਵੋਟਾਂ ਪਈਆਂ ਸ਼ਰਾਬ ਨੂੰ ਜਾਂ ਕਿਸੇ ਪੈਸੇ ਨੂੰ ਫਿਰ ਮੈਂ ਕਹਿ ਨਹੀਂ ਸਕਦਾ ਲੇਕਿਨ ਜੇ ਕੰਮ ਨੂੰ ਵੋਟਾਂ ਪਈਆਂ ਤੁਸੀਂ ਪੱਤਰਕਾਰ ਹੋ ਤੁਸੀਂ ਦੱਸਦਾਓ ਪਿੰਡ ਦਾ ਕੋਈ ਬੰਦਾ ਕਹਦੇ ਕਿ ਪਹਿਲਾਂ ਕੋਈ ਮੰਤਰੀ ਅੰਦਾ ਕੰਮ ਕਰਦਾ ਸੀਗਾ ਮੈਂ ਮੈਂ ਬਿਲਕੁਲ ਮੈਂ ਕਹਿੰਦਾ ਇਲੈਕਸ਼ਨ ਵੀ ਛੱਡ ਦਾਂਗੇ ਰਾਜਨੀਤੀ ਜਰੋਰੀ ਅੱਜ ਇੱਥੇ ਡਾਕਟਰ ਬਲਵੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ ਉਹਨਾਂ ਦਾ ਪ੍ਰੋਗਰਾਮ ਸੀਗਾ ਸਾਡੇ ਪੰਜ ਪਿੰਡਾਂ ਦਾ ਪੰਜ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਸੀ ਜੀ ਬਖਰੇ-ਬਖਰੇ ਪਿੰਡਾਂ ਨੂੰ ਜਿਵੇਂ ਸਾਰੇ ਪਿੰਡਾਂ ਚ ਪਲਾਟ ਦਿੱਤੇ ਗਏ ਨੇ ਜਾਂ ਡਿਵੈਲਪਮੈਂਟ ਦੇ ਜਿਹੜੇ ਚੈੱਕ ਨੋ ਦਿੱਤੇ ਗਏ ਨੇ ਸਾਡੇ ਪਿੰਡ ਲਈ ਵੀ ਜਿਹੜੇ 6 ਲੱਖ ਰੁਪਏ ਸਰਕਾਰ ਵੱਲੋਂ ਦਿੱਤਾ ਗਿਆ ਜੀ ਤੇ ਉਹਦੇ ਲਈ ਅਸੀਂ ਸਰਕਾਰ ਦਾ ਤੇ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਟੋਟਲ ਚਾਰ ਪਿੰਡਾਂ ਚ ਕੱਚੇ ਘਰਾਂ ਦੇ ਵੀ ਕਰੀਬ 31 પતિ ਜਿਹੜੇ ਉਹ ਦਿੱਤੇ ਗਿਆਨ ਕੱਚੇ ਘਰਾਂ ਦੇ ਜੀ ਪਹਿਲਾਂ ਸਾਨੂੰ 4 ਲੱਖ ਦੀ ਗਰੰਟਾ ਜਿੱਥੇ ਆਪਾਂ ਖੜੇ ਆ 75 ਵਾਸਤੇ ਆਈ ਸੀਗੀ ਜੀ ਤੇ 6 ਲੱਖ ਰੁਪਏ ਸਾਡੇ ਹੋਣਾ ਹੈ ਸੋ ਕਰਾਉ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇ ਉਹ ਬੜਾ ਚੰਗਾ ਉਪਰਾਲਾ ਜੀ ਬਹੁਤ ਵਧੀਆ ਗੱਲ ਆ ਜਿਹੜੇ ਲੋਕਾਂ ਕੋਲ ਘਰ ਨਹੀਂ ਹੈਗੇ ਉਹਨਾਂ ਨੂੰ ਘਰ ਮਿਲ ਰਹੇ ਨੇ ਜਿਨ੍ਹਾਂ ਨੂੰ ਪਲਾਟ ਨਹੀਂ ਹੈਗੇ ਉਹਨਾਂ ਨੂੰ ਪਲਾਟ ਮਿਲ ਰਹੇ ਨੇ ਚੰਗੀ ਗੱਲ ਆ ਬਹੁਤ ਚੰਗੀ ਗੱਲ ਬਹੁਤ ਚਿਰ ਹੋ ਗਈ 40 ਸਾਲ ਹੋ ਗਏ ਅੱਛਾ ਜੀ ਪਹਿਲੀ ਵਾਰ ਮਿਲੇ ਜੀ ਪਹਿਲੀ ਵਾਰ ਮਿਲੇ ਹਾਂ ਜੀ ਪਹਿਲਾਂ ਨਹੀਂ ਕਿਸੇ ਸਰਕਾਰ ਤੋਂ ਨਾ ਕਿਸੇ ਨੇ ਦਿੱਤਾ ਇਹ ਇੱਥੇ ਠੀਕ ਹੈ ਨਾ ਕਰਨੀ ਭਾਈ ਬਹੁਤ ਧੰਨਵਾਦ ਕਰਨਾ ਆ ਅੰਗੂ ਜੀ ਬਹੁਤ ਵਧੀਆ ਕੰਮ ਕਰ ਰਹੀ ਸਰਕਾਰ ਵਧੀਆ ਕੰਮ ਹਾਂ ਬਹੁਤ ਵਧੀਆ ਕਰ ਰਹੀ ਹੈ ਜੀ ਧੰਨਵਾਦ